ਅੱਜ ਕਰਨੀ ਆ, ਸਨਮ ਨੂੰ ਹੀ ਦੇ ਆਉਣੀ ਆ, ਉਹ ਤੇ ਮੇਰੀ ਧੀ ਖਾਏਗੀ ਨਾ।
ਚੱਲ ਏਦਾਂ ਕਰ, ਹੁਣ ਮੈਨੂੰ ਪੈਸੇ ਦੇ ਦੇ, ਮੈਂ ਜਾ ਕੇ ਲੈ ਆਵਾਂ।
ਕਿਉਂ ਪੈਸੇ ਮੈਂ ਕਿਉਂ ਦੇਵਾਂ? ਮੈਂ ਤੇ ਸਗੋਂ ਨਿੱਕੀ ਆ, ਵੱਡੇ ਹੋ ਤੁਸੀਂ।
ਚੱਲ ਰੋਟੀ ਦੀ ਕੋਈ ਤੇ ਕਦਰ ਕਰਦਾ ਹੀ ਆ ਨਾ। ਅੱਛਾ ਤੇ ਇਹ ਗੱਲ ਆ, ਮੈਂ ਰਸੋਈ 'ਚ ਨਾ ਕੋਈ ਚੀਜ਼ ਨਹੀਂ ਬਣਾਇਆ ਕਰਨੀ। ਬਰਗਰ ਆਪ ਵੀ ਖਾਇਆ ਕਰੋ ਤੇ ਨਿਆਣਿਆਂ ਨੂੰ ਵੀ ਖਵਾਇਆ ਕਰੋ। ਹੱਦ ਹੀ ਹੋ ਗਈ ਆ ਮੁੰਡੇ ਦੀ। ਉਦੋਂ ਮੈਨੂੰ ਕਹਿੰਦਾ ਸੀ ਮੰਮਾ ਹੁਣ ਇਹ ਰੋਟੀ ਪਕਾਓ ਮੈਂ ਖਾਣੀ ਆ, ਤੇ ਅਜੇ ਤੱਕ ਆਇਆ ਹੀ ਨਹੀਂ ਆ। ਭਲਾ ਫੇਰ ਮੈਂ ਗੈਸ ਬਾਲ ਕੇ ਗਰਮ ਕਰਾਂਗੀ। ਸਾਹਿਲ ਆ ਜਾ, ਆਣ ਕੇ ਰੋਟੀ ਖਾ ਲਾ। ਇੱਕ ਤੇ ਇਹਨਾਂ ਨੂੰ ਜਿੰਨੀਆਂ ਮਰਜ਼ੀ ਆਵਾਜ਼ਾਂ ਮਾਰ ਲਓ, ਇਹਨਾਂ ਨੇ ਆਵਾਜ਼ ਵੀ ਨਹੀਂ ਕਿਸੇ ਦੀ ਦੇਣੀ ਹੁੰਦੀ।
ਪੱਕ ਗਈ ਰੋਟੀ?
ਤੇ ਹੋਰ ਜਦੋਂ ਤੂੰ ਮੈਨੂੰ ਕਹਿ ਕੇ ਗਿਆ ਨਾ, ਮੈਂ ਤਾਂ ਉਦੋਂ ਦੀ ਪਕਾਉਣ ਡਈ ਆ, ਤੂੰ ਹੀ ਨਹੀਂ ਹੋ।
ਤੇ ਸਬਜ਼ੀ ਕਾਹਦੀ ਆ?
ਗਾਜਰਾਂ ਦੀ।
ਮੈਂ ਨਹੀਂ ਗਾਜਰਾਂ ਖਾਣੀਆਂ।
ਕਿਉਂ, ਕੀ ਖਾਣਾ ਵਾ ਫਿਰ ਤੂੰ?
ਅਜੇ ਪਰਸੋਂ ਚੌਥ ਤੇ ਗਾਜਰਾਂ ਖਾਧੀਆਂ ਸੀ, ਹੋਰ ਕੋਈ ਸਬਜ਼ੀ ਬਣਾਉਣੀ ਨਾ। ਮੈਂ ਸੋਚਿਆ ਕੋਈ ਹੋਰ ਸਬਜ਼ੀ, ਤਾਂ ਮੈਂ ਕਹਿਣ ਡਿਆ ਰੋਟੀ ਪਕਾ ਦਿਓ।
ਪੁੱਤ ਗਾਜਰਾਂ 'ਚ ਪਤਾ ਕਿੰਨਾ ਵਿਟਾਮਿਨ ਏ ਹੁੰਦਾ ਵਾ, ਪਤਾ ਵਾ ਤੈਨੂੰ? ਗਾਜਰਾਂ ਅੱਖਾਂ ਵਾਸਤੇ ਕਿੰਨੀਆਂ ਚੰਗੀਆਂ ਹੁੰਦੀਆਂ ਵਾ, ਨਾਲੇ ਘਰ ਦੀਆਂ ਗਾਜਰਾਂ ਵਾ, ਜੇ ਬਣਾ ਲਈਆਂ ਤੇ ਫਿਰ ਕੀ ਹੋ ਗਿਆ?
ਕੋਈ ਨਹੀਂ, ਮੇਰਾ ਨੀ ਜੀ ਕਰਨ ਡਿਆ। ਤੁਸੀਂ ਏਦਾਂ ਕਰੋ, ਮੈਨੂੰ ਪੈਸੇ ਦੇ ਦਿਓ, ਮੈਂ ਬਾਹਰੋਂ ਬਰਗਰ ਲੈ ਆਉਣਾ ਆਪਣੇ ਲਈ ਤੇ ਸਨਮ ਲਈ।
ਅੱਛਾ, ਕਿੰਨੇ ਦਾ ਇੱਕ ਬਰਗਰ ਹੁੰਦਾ ਵਾ?
ਚਾਲੀਆਂ ਦਾ।
ਚਾਲੀਆਂ ਦਾ ਇੱਕ ਬਰਗਰ ਤੇ ਅੱਸੀਆਂ ਦੇ ਦੋ। ਉਹੀ ਜਾ ਕੇ ਤੇ ਕੋਈ ਪਿਆਜ਼ ਨਹੀਂ ਲਿਆਂਦੇ ਜਾਂਦੇ, ਦੋ ਕਿਲੋ ਪਿਆਜ਼ ਆ ਜਾਣੇ ਆ।
ਕੋਈ ਨਹੀਂ, ਸਨਮ ਕੋਲ ਹੈਗੇ ਪੈਸੇ, ਮੈਂ ਉਹਦੇ ਕੋਲ ਮੰਗ ਲਾਂਗਾ।
ਉਹਨੇ ਭਲਾ ਪੈਸੇ ਕਿਹਦੇ ਕੋਲ ਲਏ ਆ? ਉਹਨੇ ਵੀ ਤੇ ਮੇਰੇ ਕੋਲ ਹੀ ਲਏ ਆ।
ਕੋਈ ਨਹੀਂ, ਮੈਂ ਤਾਂ ਵੀ ਨਹੀਂ ਖਾਣੀ, ਮੇਰਾ ਜੀ ਕਰਨ ਡਿਆ।
ਮੈਂ ਇੰਜ ਕਰਨੀ ਆ, ਤੈਨੂੰ ਚੂਰੀ ਬਣਾ ਦਿੰਨੀ ਆ ਦੇਸੀ ਘਿਓ ਦੀ, ਘਰ ਦਾ ਦੇਸੀ ਘਿਓ ਆ, ਬਣਾਣਾ ਚੂਰੀ?
ਨਹੀਂ, ਮੈਂ ਤੁਹਾਨੂੰ ਆਖਣ ਡਿਆ ਮੈਨੂੰ ਬਾਹਰੋਂ ਲੈ ਕੇ ਆਉਣ ਦਿਓ। ਹਾਂ।
ਸਾਹਿਲ, ਇੱਕ ਮੈਨੂੰ ਹੋਰ ਸਕੀਮ ਆਈ ਆ, ਲੂਣ ਜਵੈਣ ਵਾਲੀ ਪਰੌਂਠੀ ਤੂੰ ਬੜੀ ਖੁਸ਼ ਹੋ ਕੇ ਖਾਣਾ ਵਾ, ਉਹੀ ਤੈਨੂੰ ਬਣਾ ਦਿੰਨੀ ਆ।
ਮੈਂ ਨਹੀਂ ਖਾਣੀ, ਫਿਰ ਰਹਿਣ ਦਿਓ ਰੋਟੀ।
ਹਾਏ ਹਾਏ, ਇੱਕ ਤੇ ਇਹ ਮੁੰਡੇ ਨੇ ਨਾ ਜਾਨ ਹੀ ਖਾ ਲਈ ਆ। ਇੱਕ ਦਿਨ ਨਹੀਂ ਪੈਂਦਾ ਹੈਗਾ ਤੇ ਕਹਿੰਦਾ ਵਾ ਕਿ ਮੈਨੂੰ ਪੈਸੇ ਦਿਓ, ਮੈਂ ਬਰਗਰ ਖਾਣੇ ਆ, ਅੱਜ ਮੈਂ ਗੋਲ ਗੱਪੇ ਖਾਣੇ ਆ, ਅੱਜ ਮੈਂ ਪੈਟੀਆਂ ਖਾਣੀਆਂ ਵਾ। ਇਹ ਨਿਆਣੇ ਤੇ ਨਾ ਵਿਗੜ ਹੀ ਗਏ ਆ, ਇੰਨਾ ਖਰਚਾ ਕਰਦੇ ਆ। ਜਿੰਨਾ ਇਹਨਾਂ ਦਾ ਇਹ ਖਰਚਾ ਹੁੰਦਾ ਵਾ ਨਾ, ਘਰ ਦੀਆਂ ਸੌ ਚੀਜ਼ਾਂ ਆ ਜਾਂਦੀਆਂ ਵਾ। ਇੰਜ ਕਰਨੀ ਆ, ਦੋਵਾਂ ਭੈਣ ਭਰਾਵਾਂ ਨੂੰ ਰਾਤ ਨੂੰ ਬਿਠਾਲ ਕੇ ਨਾ ਤੇ ਥੋੜਾ ਬਹੁਤਾ ਦੱਸਦੀ ਆ ਵੀ ਪੈਸੇ ਬਚਾਇਆ ਕਰੋ, ਐਵੇਂ ਫਾਲਤੂ ਨਾ ਖਰਚਿਆ ਕਰੋ। ਮੇਰੇ ਆਖੇ ਨਾਲ ਲੱਗ ਹੀ ਜਾਣਾ ਵਾ।
ਸਨਮ, ਬਰਗਰ ਖਾਣੇ ਕਿ ਰੋਟੀ?
ਹਾਂਜੀ ਵੀਰ ਜੀ। ਮੰਮਾ ਨੇ ਕੀ ਬਣਾਇਆ ਵੈਸੇ ਰੋਟੀ 'ਚ?
ਆਲੂ ਗਾਜਰ।
ਮੈਂ ਤੇ ਨਹੀਂ ਗਾਜਰਾਂ ਖਾਣੀਆਂ, ਮੇਰੇ ਲਈ ਬਰਗਰ ਹੀ ਲੈ ਆਓ ਤੁਸੀਂ।
ਆ ਵੇਖਿਆ ਜੇ ਪਾਪਾ ਪਰਸੋਂ ਖਾਦੇ ਸੀ।
ਤੇ ਹੋਰ ਅੱਕ ਗਈਆਂ ਗਾਜਰਾਂ ਖਾ ਖਾ ਕੇ।
ਇੱਕ ਤਾਂ ਘਰ ਲਾ ਲਈਏ ਸਬਜ਼ੀ ਤੇ ਤੀਜੇ ਚੌਥੇ ਦਿਨ ਇੱਕੋ ਹੀ ਸਬਜ਼ੀ ਬਣਾਈ ਜਾਂਦੇ ਆ। ਮੈਂ ਤਾਂ ਅੱਕ ਗਿਆ ਖਾ ਖਾ ਕੇ।
ਸਹੀ ਗੱਲ, ਬੰਦਾ ਕੋਈ ਹੋਰ ਹੀ ਲੈ ਆਏ ਬਾਜ਼ਾਰੋਂ। ਇਨ ਇਹ ਤੇ ਨਾ ਬਸ ਕੰਜੂਸੀ 'ਚ ਹੀ ਮਰ ਚੱਲਿਆ ਕਿ ਜਿਹੜੀ ਘਰੇ ਸਬਜ਼ੀ ਲੱਗਣੀ ਆ ਨਾ, ਉਹੀ ਅਸੀਂ ਖਾਣੀ ਆ।
ਚੱਲ ਏਦਾਂ ਕਰ, ਹੁਣ ਮੈਨੂੰ ਪੈਸੇ ਦੇ ਦੇ, ਮੈਂ ਜਾ ਕੇ ਲੈ ਆਵਾਂ।
ਕਿਉਂ ਪੈਸੇ ਮੈਂ ਕਿਉਂ ਦੇਵਾਂ? ਮੈਂ ਤੇ ਸਗੋਂ ਨਿੱਕੀ ਆ, ਵੱਡੇ ਹੋ ਤੁਸੀਂ।
ਉਲਟਾ ਤੁਹਾਨੂੰ ਪੈਸੇ ਦੇਣਾ ਚਾਹੀਦੇ ਆ ਤੇ ਤੁਸੀਂ ਮੇਰੇ ਤੋਂ ਹੀ ਮੰਗਣ ਦੇ ਹੋ।
ਜਿਹੜੇ ਨਾਨੂ ਨੇ ਉਦੋਂ ਦਿੱਤੇ ਸੀ ਨਾ ਪੰਜ ਸੌ ਰੁਪਿਆ, ਉਹ ਅੱਧੋ ਅੱਧ ਕਰ, ਮੈਂ ਲੈ ਆਪਣੇ ਪੈਸਿਆਂ ਦਾ ਫਿਰ ਲੈ ਆਉਣਾ।
ਐਵੇਂ ਅੱਧੋ ਅੱਧ ਕਰਾਂ? ਤੁਸੀਂ ਪਿਛਲੇ ਮਹੀਨੇ ਖਰਚ ਨਹੀਂ ਸੀ ਲਏ? ਉੱਨੀ ਤਰੀਕ ਨੂੰ ਸ਼ਾਮ ਦੇ ਸੱਤ ਵਜੇ ਤੁਸੀਂ ਮੇਰੇ ਤੋਂ ਪੈਸੇ ਲਏ ਸੀ ਕਿ ਮੈਂ ਗੋਲ ਗੱਪੇ ਖਾਣੇ ਆ।
ਤੈਨੂੰ ਵੀ ਖਵਾਏ ਸੀ, ਇਕੱਲੇ ਨੇ ਥੋੜਾ ਖਾਦੇ ਆ।
ਮੈਨੂੰ ਨਹੀਂ ਹੁਣ ਉਹ ਗੱਲ ਦਾ ਪਤਾ, ਪੈਸੇ ਤੁਸੀਂ ਲੈ ਲਏ ਆ, ਹੁਣ ਤੁਸੀਂ ਲੈ ਕੇ ਆਓ ਆਪਣੇ ਪੈਸਿਆਂ ਨਾਲ ਬਰਗਰ।
ਹੁਣ ਹੈ ਨਹੀਂ ਮੇਰੇ ਕੋਲ ਪੈਸੇ, ਦੇ ਫੇਰ ਮੈਂ ਤੈਨੂੰ ਦੇ ਦਾਂਗਾ ਜਦੋਂ ਮੇਰੇ ਕੋਲ ਪੈਸੇ ਆਉਣਗੇ।
ਤੁਸੀਂ ਐਦਾਂ ਹੀ ਕਹਿੰਦੇ ਹੋ, ਪਿਛਲੇ ਪੈਸੇ ਤੇ ਤੁਸੀਂ ਦਿੱਤੇ ਨਹੀਂ ਆ, ਅਗਲੇ ਮੰਗੀ ਜਾਣ ਡਏ ਹੋ।
ਚੱਲ ਕੋਈ ਨਹੀਂ, ਜਾ ਲੈ ਕੇ ਆ ਹੁਣ।
ਮੈਂ ਨਹੀਂ, ਮੈਂ ਦੇਣੇ ਨਹੀਂ, ਮੈਂ ਦੇਣੇ।
ਜਾ ਹੁਣ ਮੈਂ ਬਰਗਰ ਖਾਣੇ ਆ, ਜਾ ਉੱਠ। ਕਿੱਡਾ ਹਿਸਾਬ ਰੱਖਦੀ ਏ ਪੈਸਿਆਂ ਦਾ।
ਆ ਲਓ।
ਆਹ ਤਾਂ ਪੰਜਾਹ ਹੈ।
ਧਿਆਨ ਨਾਲ ਵੇਖੋ, ਪੰਜਾਹ ਪੰਜਾਹ ਦੇ ਦੋ ਨੋਟ ਆ, ਸੌ ਰੁਪਿਆ ਵਾ, ਜਾਓ ਲੈ ਆਓ।
ਚੱਲ ਠੀਕ ਹੈ, ਮੈਂ ਲੈ ਆਉਣਾ।
ਤੇ ਨਾਲੇ ਚੇਤੇ ਨਾਲ ਮੈਨੂੰ ਮੇਰੇ ਪੈਸੇ ਵਾਪਸ ਕਰ ਦਿਓ।
ਮੰਮਾ, ਮੈਂ ਬਰਗਰ ਲੈਣ ਚੱਲਿਆ ਜੀ, ਆ ਗਿਆ ਉਸ ਪੰਜ ਮਿੰਟ।
ਹਾਂਜੀ। ਪੁੱਤ, ਰੋਟੀ ਬਣੀ ਸੀ।
ਆ ਗਿਆ ਬਸ।
ਜੇ ਤੂੰ ਬਰਗਰ ਖਾਣੇ ਸੀ ਤੇ ਫਿਰ ਮੈਨੂੰ ਕਿਉਂ ਪਹਿਲਾਂ ਪੁੱਛਿਆ? ਤੇਰਾ ਮੈਂ ਰੋਟੀ ਵੀ ਪਕਵਾ ਲੈਂਦੇ ਆ, ਕਿਤੇ ਕਿਸੇ ਦੇ ਆਖੇ ਨਹੀਂ ਲੱਗਦੇ ਹੈਗੇ। ਮੈਂ ਕਰਨੀ ਆ, ਸਨਮ ਨੂੰ ਹੀ ਦੇ ਆਉਣੀ ਆ, ਉਹ ਤੇ ਮੇਰੀ ਧੀ ਖਾਏਗੀ ਨਾ, ਇਹ ਨਹੀਂ ਖਾਂਦਾ। ਤੇ ਸਨਮ, ਆਲਾ ਮੇਰਾ ਪੁੱਤ, ਰੋਟੀ ਖਾ।
ਨਹੀਂ ਮੰਮਾ, ਇਹਨੂੰ ਲੈ ਜਾਓ, ਮੈਂ ਬਰਗਰ ਮੰਗਵਾਇਆ ਵਾ।
ਤੇਰੇ ਵਾਸਤੇ ਵੀ ਲੈਣ ਗਿਆ ਵਾ?
ਹਾਂ।
ਤੇ ਪੁੱਤ, ਇੰਨੇ ਪੈਸੇ ਕਿਉਂ ਖਰਚਦੇ ਹੋ? ਪੈਸੇ ਤੇਰੇ ਕੋਲ ਲੈ ਗਿਆ ਵਾ?
ਹਾਂ, ਮੇਰੇ ਹੀ ਪੈਸੇ ਹੀ, ਮੈਂ ਹੀ ਦਿੱਤੇ ਆ।
ਤੇ ਤੈਨੂੰ ਕੀ ਲੋੜ ਸੀ ਦੇਣ ਦੀ?
ਮੰਮਾ, ਹਾਲੇ ਪਰਸੋਂ ਤੇ ਗਾਜਰਾਂ ਬਣਾਈਆਂ ਸੀ, ਹੁਣ ਨਹੀਂ ਜੀ ਕੀਤਾ ਖਾਣ ਦਾ ਤੇ ਫਿਰ ਮੈਂ ਬਰਗਰ ਮੰਗਵਾ ਲਿਆ।
ਪੁੱਤ, ਖਾ ਲਾ, ਤੈਨੂੰ ਪਤਾ ਇਹਦੇ ਵਿੱਚ ਵਿਟਾਮਿਨ ਏ ਹੁੰਦਾ ਵਾ।
ਉਹ ਮੰਮਾ, ਵਿਟਾਮਿਨ ਏ ਨਹੀਂ, ਵਿਟਾਮਿਨ ਬੀ ਹੁੰਦਾ ਵਾ।
ਚੱਲ ਜਿਹੜਾ ਵੀ ਹੁੰਦਾ ਵਾ, ਹੁੰਦਾ ਤੇ ਹੈਗਾ ਵਾ ਨਾ। ਵੇਖ ਕਿੱਡੀਆਂ ਸੋਹਣੀਆਂ ਬਣਾਈਆਂ ਵਾ, ਨਾਲ ਦਹੀਂ।
ਨਹੀਂ ਨਹੀਂ, ਲੈ ਜਾਓ ਤੁਸੀਂ ਇਹਨੂੰ, ਕੋਈ ਨਹੀਂ, ਮੇਰਾ ਬਰਗਰ ਆਉਣ ਨਹੀਂ ਡਿਆ ਹੋਣਾ ਵਾ, ਪਲੇਟ ਲੈ ਆਓ ਬਸ।
ਤੁਹਾਡਾ ਵੀ ਕੁਛ ਨਹੀਂ ਬਣਨਾ।
ਆ ਸੰਦੀਪ, ਆ ਰੋਟੀ ਲਿਆ।
ਹਾਂਜੀ। ਲਿਆਉਣੀ। ਚੱਲ ਆ ਹੀ ਗਏ ਨੇ, ਰੋਟੀ ਮੰਗ ਹੀ ਲਈ ਆ, ਇਹੋ ਹੀ ਰੋਟੀ ਨਾ ਇਹਨਾਂ ਨੂੰ ਫੜਾ ਆਉਂਦੀ ਆ। ਚੱਲ ਰੋਟੀ ਦੀ ਕੋਈ ਤੇ ਕਦਰ ਕਰਦਾ ਹੀ ਆ ਨਾ। ਚਲੋ।
ਆ ਫਿਰ ਗਾਜਰਾਂ ਬਣਾਉਣੀ ਹੈ?
ਤੇ ਗਾਜਰਾਂ ਨਾ ਬਣਾਵਾਂ ਤੇ ਦੱਸੋ ਹੋਰ ਕੀ ਬਣਾਵਾਂ?
ਅਰੇ ਹੁਣ ਤੇ ਤੇਰੀਆਂ ਗਾਜਰਾਂ ਮੁੱਕੀਆਂ ਸੀ ਇਹਦੇ।
ਤੇ ਕੋਈ ਗੱਲ ਨਹੀਂ ਆ, ਚੁੱਪ ਕਰਕੇ ਤੇ ਖਾਓ।
ਕੋਈ ਦਾਲ ਬਣਾ ਲੈਣੀ ਸੀ।
ਤੁਹਾਨੂੰ ਮੈਂ ਆਖਿਆ ਨਾ, ਜਿਹੜੀ ਚੀਜ਼ ਬਣੀ ਆ ਉਹ ਚੁੱਪ ਕਰਕੇ ਖਾਓ।
ਤੇ ਨਿਆਣਿਆਂ ਨੇ ਵੀ ਇਹੋ ਖਾਧੀ ਹੈ?
ਉਹਨਾਂ ਨੇ ਕਿੱਥੋਂ ਖਾਣੀ ਆ, ਉਹ ਵੀ ਤੁਹਾਡੇ ਹੀ ਨਿਆਣੇ ਆ। ਬਰਗਰ ਲੈਣ ਗਿਆ ਜੇ ਸਾਹਿਲ।
ਇਹ ਮੈਂ ਨਹੀਂ ਖਾਣੀ ਗਾਜਰਾਂ ਦੀ ਸਬਜ਼ੀ, ਮੈਂ ਵੀ ਉਹਨਾਂ ਨੂੰ ਕਹਿਣਾ ਇੱਕ ਮੇਰੇ ਵਾਸਤੇ ਇੱਕ ਬਰਗਰ ਲੈ ਆਇਓ।
ਫੜਾਓ ਇੱਧਰ ਫੋਨ। ਤੁਸੀਂ ਭਲਾ ਨਿਆਣੇ ਹੋ, ਬਰਗਰ ਖਾਣਾ ਵਾ? ਚੁੱਪ ਕਰਕੇ ਤੇ ਰੋਟੀ ਖਾਓ।
ਆ ਰੋਟੀ ਰੋਜ਼ ਹੀ ਗਾਜਰਾਂ ਖਾਣ ਨੂੰ ਦਿਲ ਕਰਦਾ ਕਿਸੇ ਦਾ?
ਜੇ ਤੁਸੀਂ ਗਾਜਰਾਂ ਨਾ ਨਾ ਖਾਧੀਆਂ ਤੇ ਮੈਂ ਅੱਗੇ ਤੋਂ ਰੋਟੀ ਨਹੀਂ ਜੇ ਪਕਾਉਣੀ ਹੈਗੀ। ਚੁੱਪ ਕਰਕੇ ਖਾਓ।
ਮੇਰੇ ਕੋਲ ਵੀ ਖਾਧੀਆਂ ਜਾਂਦੀਆਂ ਰੋਜ਼ ਦੀਆਂ ਗਾਜਰਾਂ, ਆ ਲੈ ਜਾ।
ਵੇਖ ਲਓ, ਜੇ ਇਹਨਾਂ ਨੂੰ ਮਨਾ ਕਰਤਾ ਨਾ ਤੇ ਮੈਂ ਤੁਹਾਨੂੰ ਰਾਤ ਨੂੰ ਰੋਟੀ ਨਹੀਂ ਜੇ ਦੇਣੀ। ਚੁੱਪਚਾਪ ਬੁਰਕੀ ਤੋੜ ਕੇ ਤੇ ਖਾਣੀ ਸ਼ੁਰੂ ਕਰ ਦਿਓ। ਚਲੋ ਖਾਓ।
ਮੈਂ ਤੈਨੂੰ ਕਿਹਾ ਮੈਂ ਨਹੀਂ ਖਾਣੀਆਂ।
ਅੱਛਾ, ਤੇ ਇਹ ਗੱਲ ਆ, ਮੈਂ ਰਸੋਈ 'ਚ ਨਾ ਕੋਈ ਚੀਜ਼ ਨਹੀਂ ਬਣਾਇਆ ਕਰਨੀ। ਬਰਗਰ ਆਪ ਵੀ ਖਾਇਆ ਕਰੋ ਤੇ ਨਿਆਣਿਆਂ ਨੂੰ ਵੀ ਖਵਾਇਆ ਕਰੋ। ਚੁੱਪਚਾਪ ਤੇ ਰੋਟੀ ਖਾ ਲਓ।
ਚਲ ਹੁਣ ਤੇ ਤੂੰ ਅੱਜ ਤੇ ਬਣਾਉਣੀਆਂ ਗਾਜਰਾਂ, ਜਦੋਂ ਗਾਂਹ ਤੋਂ ਗਾਜਰਾਂ ਬਣਾਉਣੀਆਂ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੈ। ਅੱਜ ਤੇ ਮੈਂ ਖਾ ਲੈਣਾ।
ਖਾਓ ਖਾਓ। ਕਿੱਡੇ ਆਈ ਵੀ ਮੈਂ ਨਹੀਂ ਖਾਣੀ, ਖਾਣੀ ਪੈਣੀ ਆ, ਜੋ ਮੈਂ ਬਣਾਵਾਂਗੀ ਉਹੀ ਖਾਣਾ ਪੈਣਾ ਵਾ।
ਮੇਰਾ ਪੁੱਤ, ਸਾਰਾ ਦਿਨ ਫੋਨ 'ਚ ਨਾ ਵੜਿਆ ਰਿਹਾ ਕਰ, ਪੜ੍ਹਿਆ ਵੀ ਕਰ। ਤੇਰੀ ਪਲੱਸ ਟੂ ਦੀ ਪੜ੍ਹਾਈ ਆ ਪੁੱਤ, ਮਿਹਨਤ ਕਰ।
ਆਹ ਤਾਂ ਹੁਣ ਹੀ ਫੜਿਆ, ਮੈਂ ਕਿਹੜਾ ਸਵੇਰ ਦਾ ਵੇਖਿਆ।
ਬਸ ਮੈਂ ਜਦੋਂ ਹੀ ਤੈਨੂੰ ਕਹਾਂ, ਤੂੰ ਇਹੋ ਹੀ ਗੱਲ ਕਹਿਣੀ ਹੁੰਦੀ ਆ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਸੱਚ।
ਹਾਂ, ਦੱਸ ਮੇਰਾ ਬਾਊ।
ਗਰਮੀਆਂ ਆਉਣ ਡੀਆਂ ਤੇ ਮੈਨੂੰ ਗਰਮੀਆਂ ਵਾਲੇ ਕੱਪੜੇ ਲਿਆ ਦਿਓ ਤਿੰਨ ਚਾਰ।
ਅਜੇ ਤੈਨੂੰ ਮਹੀਨਾ ਨਹੀਂ ਹੋਇਆ ਸ਼ਰਟਾਂ ਲੈ ਕੇ ਦਿੱਤੀਆਂ ਨੂੰ ਤੇ ਤੂੰ ਹੋਰ ਲੈਣ ਲੱਗ ਪਿਆ ਵਾ।
ਉਹ ਤਾਂ ਪਰ ਪੂਰੀਆਂ ਪਾਉਣ ਦੀਆਂ ਸੀ ਨਾ, ਹੁਣ ਗਰਮੀ ਆ ਗਈ ਆ। ਆਹ ਬਸ ਇੱਕ ਦੋ ਮੇਰੇ ਕੋਲ ਅੱਧੀਆਂ ਬਾਹਾਂ ਦੀ, ਉਹੀ ਧੋ ਲੈਣਾ, ਉਹੀ ਪਾ ਲੈਣਾ।
ਕੋਈ ਨਹੀਂ ਮੇਰਾ ਪੁੱਤ, ਪੂਰੀਆਂ ਬਾਹਾਂ ਦੀ ਸ਼ਰਟ ਪਾਇਆ ਕਰ। ਆਵੇ ਅੱਧੀਆਂ ਦੀ ਪਾ ਕੇ ਤੇ ਤੇਰੀਆਂ ਬਾਹਾਂ ਕਾਲੀਆਂ ਹੋ ਗਈਆਂ ਵਾ।
ਕਿਤੇ ਨਹੀਂ ਕਾਲੀਆਂ ਹੋ ਜਾਂਦੀਆਂ, ਮੇਰਾ ਰੰਗ ਹੀ ਇਦਾਂ ਦਾ ਵਾ। ਹੁਣ ਮੈਂ ਪੂਰੀਆਂ ਦੀ ਪਾ ਕੇ ਤਾਂ ਆਪਣੇ ਆਪ ਨੂੰ ਮਾਰ ਲਾਂ ਗਰਮੀ 'ਚ।
ਨਹੀਂ ਪੁੱਤ, ਇਦਾਂ ਨਹੀਂ ਕਰੀਦਾ। ਜੇ ਤੈਨੂੰ ਗਰਮੀ ਲੱਗੇ ਤਾਂ ਉਹਨਾਂ ਨੂੰ ਟੁੰਗ ਲਿਆ ਕਰ।
ਉਹ ਜ਼ਿਆਦਾ ਗਰਮੀ ਲੱਗਦੀ, ਤੁਹਾਨੂੰ ਵੀ ਪਤਾ ਵੀ ਕਾਲਰ ਤੋਂ ਵੀ ਗਰਮੀ ਲੱਗਦੀ ਆ, ਫਿਰ ਕਫਾਂ ਤੋਂ ਵੀ ਗਰਮੀ ਲੱਗਦੀ ਆ।
ਮੇਰਾ ਪੁੱਤ, ਜਿਹੜੇ ਪੈਸੇ ਤੂੰ ਨਾ ਟੀ-ਸ਼ਰਟਾਂ ਦੇ ਖਰਚਣੇ ਆ, ਉਹੀ ਤੂੰ ਇੱਕ ਅੱਧੀ ਟੀ ਸ਼ਰਟ ਲੈ ਲਈ ਹੋਰ ਪੂਰੀਆਂ ਬਾਹਾਂ ਵਾਲੀ, ਨਾਲੇ ਤੇਰੇ ਸਿਆਲ 'ਚ ਵੀ ਕੰਮ ਆ ਜਾਏਗੀ।
ਸਿਆਲ 'ਚ ਮੈਂ ਲਏ ਸਹੀ, ਹੋਰ ਕਿੰਨੇ ਕੁ ਲੈਣਾ, ਅੱਗੇ ਤਿੰਨ ਚਾਰ ਲਈਆਂ।
ਤੇ ਜਿਹੜਾ ਅੱਜ ਸਵੇਰੇ ਕਿੰਨੇ ਦੇ ਭਲਾ ਬਰਗਰ ਖਾਦੇ ਸੀ?
ਅੱਸੀਆਂ 'ਚ।
ਅੱਸੀਆਂ ਦੇ ਖਾਦੇ ਸੀ ਨਾ, ਤੇ ਵੀਹਾਂ ਰੁਪਈਆਂ ਦੀਆਂ ਚੋਕਲੇਟਾਂ ਵੀ ਲੈਂਦੀਆਂ ਸੀ, ਸੌ ਰੁਪਈਆ ਖਰਚਿਆ ਸੀ ਨਾ।
ਆਹੋ।
ਤੇ ਉਹਦੇ 'ਚ ਇਹ ਵੀਹ ਰੁਪਈਏ ਹੋਰ ਪਾਉਂਦਾ ਤੇ ਇੱਕ ਸੌ ਵੀਹਾਂ ਦੀ ਟੀ-ਸ਼ਰਟ ਇਹਦੇ ਨਾਲ ਦੀ ਕਿੱਡੀ ਸੋਹਣੀ ਤੇਰੀ ਆ ਜਾਣੀ ਸੀ।
ਤੇ ਉਹਨੇ ਫਿਰ ਇੱਕ ਸੌ ਵੀਹ ਦਿਨ ਵੀ ਨਹੀਂ ਨਾ ਕੱਢਣੇ।
ਕਿਉਂ ਨਹੀਂ ਇੱਕ ਸੌ ਵੀਹ ਦਿਨ ਕੱਢਣੇ? ਆ ਮੈਂ ਤੇਰੀ ਸੌ ਰੁਪਏ ਦੀ ਲਿਆਂਦੀ ਆ ਤੇ ਆ ਪੰਜ ਛੇ ਮਹੀਨੇ ਹੋ ਗਏ ਤੈਨੂੰ ਥੱਲੇ ਦੀ ਪਾਉਂਦੇ ਨੂੰ।
ਤੇ ਰੰਗ ਵੇਖੋ ਨਾ ਇਹਦਾ ਕਿੱਦਾਂ ਦਾ, ਚਿੱਟੀ ਆਂਦੀ ਤੇ ਹੁਣ ਤਾਂ ਕਾਲੀ ਹੋ ਗਈ ਏ।
ਕੋਈ ਨਹੀਂ ਪੁੱਤ, ਰੰਗ ਨੂੰ ਆਪਾਂ ਕੀ ਕਰਨਾ ਵਾ? ਰੰਗ 'ਚ ਭਲਾ ਆਪਾਂ ਕੁਛ ਪਾ ਕੇ ਖਾਣਾ ਵਾ? ਨਾਲੇ ਪਤਾ ਮੈਂ ਤੈਨੂੰ ਕਿਉਂ ਨਹੀਂ ਕੱਪੜੇ ਲੈ ਕੇ ਦੇਣ ਦੀ? ਅਜੇ ਤੇਰੀ ਉਮਰ ਨਾ ਵਧਣ ਫੁੱਲਣ ਦੀ ਆ।
ਹੋਰ ਕਿੰਨਾ ਕੁ ਮੈਂ ਵਧਾਂ ਫੁੱਲਾਂ, ਵੱਧ ਗਿਆ, ਹੋਰ ਮੈਂ ਛੱਤ ਨੂੰ ਲੱਗ ਜਾ।
ਪੁੱਤ, ਅਜੇ ਤੇਰੀ ਉਮਰ ਵਧਣ ਦੀ ਆ, ਕੋਈ ਨਹੀਂ ਆ। ਛੱਤ ਨੂੰ ਤੈਨੂੰ ਤੂੰ ਲੱਗਦਾ ਕਿ ਥੋੜਾ ਇੱਕ ਦੋ ਇੰਚ ਵਧੇਗਾ ਨਾ, ਫਿਰ ਨਵੇਂ ਕੱਪੜੇ ਕਿਸੇ ਨੂੰ ਦਵਾਂਗੇ ਨਾ, ਫਿਰ ਜੀਣ ਕੁਛ ਹੁੰਦਾ ਵਾ।
ਬਥੇਰਾ ਛੇ ਫੁੱਟ ਹੋ ਗਿਆ, ਹੋਰ ਨਹੀਂ ਮੈਂ ਵਧਣਾ। ਤੁਸੀਂ ਲਿਆ ਦੋ, ਤੁਸੀਂ ਜਾਣ ਕੇ ਬਹਾਨੇ ਬਣਾਉਣ ਡੇ ਹੋ।
ਅਜੇ ਨਹੀਂ ਉਹ ਤੈਨੂੰ ਕੱਪੜੇ ਮਿਲਨੇ ਹੈਗੇ। ਅਜੇ ਤੈਨੂੰ ਪਤਾ ਵਾ ਨਾ, ਆ ਮਾਰਚ ਮਹੀਨਾ ਵਾ, ਸਨਮ ਦੀਆਂ ਕਿਤਾਬਾਂ ਵੀ ਲਿਆਉਣੀਆਂ ਵਾ। ਤੂੰ ਨਾ ਚੁੱਪ ਕਰਕੇ ਬਹਿ ਜਾ, ਜਦੋਂ ਮੈਂ ਕੱਪੜੇ ਲਿਆਉਣੇ ਹੋਣਗੇ ਨਾ, ਮੈਂ ਤੁਹਾਨੂੰ ਆਪੇ ਲਿਆ ਕੇ ਦੇ ਦਾਂਗੀ।
ਠੀਕ ਹੈ।
ਮਹਿੰਗੇ ਭਾਅ ਦੇ ਕੱਪੜੇ ਲੈ ਆਉਂਦੇ ਹੋ। ਵੇਖਿਆ ਮੈਂ ਉੱਥੇ ਜਾਂਦੀ ਸ਼ਹਿਰ ਅੰਮ੍ਰਿਤਸਰ, ਉੱਥੇ ਸੇਲ ਲੱਗਦੀ, ਉੱਥੇ ਤੁਹਾਨੂੰ ਲਿਆ ਕੇ ਦੇਵਾਂਗੀ।
ਤੇ ਉਹ ਫਿਰ ਕੱਢਦੇ ਵੀ ਉਹਨੇ ਦੇਣੀ ਆ ਨਾ।
ਕੋਈ ਨਹੀਂ, ਜਿੰਨੇ ਦਿਨ ਵੀ ਕੱਢਣਗੇ।
ਆਹ ਪੰਜ ਸੌ ਦੀ ਆਂਦੀ ਤੇ ਕਿੰਨਾ ਚਿਰ ਕੱਢ ਗਈ, ਤਾਂ ਸੌ ਦੀ ਆਂਦੀ ਨਾ ਵੇਖੋ ਕਿੰਨਾ ਚਿਰ ਕੱਢਿਆ ਇਹਨੇ।
ਆ ਪਿਛਲੀਆਂ ਗਰਮੀਆਂ 'ਚ ਤੁਹਾਨੂੰ ਮੈਂ ਹਜ਼ਾਰ ਦੇ ਕੱਪੜੇ ਲਿਆ ਕੇ ਦਿੱਤੇ ਸੀ ਤੇ ਸਾਰੀਆਂ ਗਰਮੀਆਂ ਸੁੱਖ ਨਾਲ ਨਿਕਲ ਗਈਆਂ ਸੀ।
ਦੋ ਤਾਂ ਸਾਰੀਆਂ ਸ਼ਰਟਾਂ ਆਂਦੀਆਂ, ਇੱਕ ਆਹ ਤੇ ਇੱਕ ਜਿਹੜੀ ਅਲਮਾਰੀ 'ਚ ਪਈ ਹੈ।
ਪੁੱਤ, ਜ਼ਿਆਦਾ ਕੱਪੜੇ ਨਹੀਂ ਪਾਈਦੇ ਹੋਈਦੇ, ਉਹ ਓਨੇ ਕੇ ਪਾਈਦੇ ਹੋਈਦੇ ਆ।
ਠੀਕ ਹੈ।
ਕੀ ਦੋਵੇਂ ਮਾਂ ਪੁੱਤ ਸਲਾਹਾਂ ਡਏ ਕਰਨ?
ਤੁਸੀਂ ਪਾਪਾ ਮੰਮੀ ਨੂੰ ਹੀ ਪੁੱਛ ਲਓ ਕੀ ਆਂਦੇ ਆ, ਮੇਰੇ ਦੋਸਤ ਦਾ ਫੋਨ ਆਉਣ ਡਿਆ।
ਕੀ ਡੇ ਸਲਾਹਾਂ ਕਰਨ ਦੋਵੇਂ ਜਣੇ?
ਸਲਾਹਾਂ ਕੀ ਕਰਨੀਆਂ ਵਾ, ਕੱਪੜੇ ਮੰਗਣ ਡਿਆ ਜੀ ਫੇਰ।
ਯਾਰ ਕੱਪੜੇ ਲਿਆ ਕੇ ਦੇਵਾਂਗੇ ਯਾਰ ਬੱਚਿਆਂ ਨੂੰ, ਜੇ ਅਸੀਂ ਲਿਆ ਕੇ ਨਹੀਂ ਦੇਣੇ ਤੇ ਕਿੰਨੇ ਲਿਆ ਕੇ ਦੇਣੇ ਨੇ?
ਤੁਸੀਂ ਨਾ ਚੁੱਪ ਕਰਕੇ ਬਹਿ ਜਾ ਕਰੋ। ਇੰਨੇ ਕੱਪੜੇ ਲਿਆ ਕੇ ਦਵਾਂਗੇ, ਕੱਲ ਨੂੰ ਛੋਟੇ ਹੋ ਜਾਣਗੇ ਤੇ ਫੇਰ ਓਨੇ ਕੇ ਲਿਆ ਕੇ ਦਿਆ ਕਰੋ ਜਿੰਨੇ ਕੇ ਪਾੜ ਹੀ ਜਾਣ।
ਯਾਰ ਬੱਚਿਆਂ ਦੀ ਰੀਝਾਂ ਅਸੀਂ ਪੂਰੀਆਂ ਨਹੀਂ ਕਰਨੀਆਂ ਤੇ ਕਿੰਨੇ ਕਰਨੀਆਂ?
ਉਹ ਤੇ ਮੈਂ ਤੁਹਾਡੀ ਗੱਲ ਮੰਨਦੀ ਆ ਵੀ ਬੱਚਿਆਂ ਦੀ ਆਪਾਂ ਹੀ ਰੀਝਾਂ ਪੂਰੀਆਂ ਕਰਨੀਆਂ ਵਾ, ਪਰ ਬੇਫਜ਼ੂਲ ਦਾ ਖਰਚਾ ਵੀ ਨਹੀਂ ਕਰਨਾ ਚਾਹੀਦਾ। ਕੱਲ ਨੂੰ ਆਪਾਂ ਹੀ ਬੱਚਿਆਂ ਦਾ ਸੋਚਣਾ ਵਾ, ਹੋਰ ਤੇ ਨਹੀਂ ਕਿਸੇ ਨੇ ਸੋਚਣਾ। ਕੱਲ ਨੂੰ ਕਿਸੇ ਕੰਮੇ ਧੰਦੇ ਲਾਵਾਂਗੇ ਤੇ ਪੈਸੇ ਦੀ ਜ਼ਰੂਰਤ ਪੈਣੀ ਆ ਕਿ ਨਹੀਂ ਪੈਣੀ ਹੈਗੀ?
ਨਹੀਂ, ਪੈਸੇ ਦੀ ਜ਼ਰੂਰਤ ਤੇ ਪੈਣੀ ਤਾਂ ਠੀਕ ਹੈ, ਪਰ ਹੁਣ ਕੱਪੜੇ ਜਿਹੜੇ ਲਿਆ ਕੇ ਦੇਣੇ ਆ, ਉਹ ਤੇ ਦੇਣੇ ਹੀ ਹੈ।
ਚਲੋ ਠੀਕ ਆ, ਮੇਰੇ ਨਾਲ ਨਾ ਬਹੁਤੀ ਬਹਿਸ ਨਾ ਕਰੋ ਤੇ ਲੈ ਆ ਕੇ ਤੇ ਦੇ ਦਾਂਗੇ ਕੱਪੜੇ। ਤੇ ਨਾਲੇ ਮੇਰੀ ਗੱਲ ਸੁਣੋ ਵੀ ਆਹ ਜਿਹੜੇ ਤੁਸੀਂ ਉਹਨਾਂ ਨੂੰ ਨਾ ਆ ਬਾਹਰੋਂ ਲਿਆਉਂਦੇ ਹੋ ਨਾ ਫਾਸਟ ਫੂਡ, ਇਹ ਨਾ ਲਿਆ ਕੇ ਖਵਾਇਆ ਕਰੋ, ਬੱਚੇ ਬਿਮਾਰ ਹੋਣਗੇ, ਬਾਅਦ ਚ ਡਾਕਟਰਾਂ ਦੇ ਵੀ ਪੈਸੇ ਤੁਸੀਂ ਦੇਣੇ ਆ।
ਤੇ ਬੱਚੇ ਤੇ ਆਪੇ ਬਿਮਾਰ ਹੋਣਾ ਹੈ, ਤੂੰ ਇੱਕੋ ਸਬਜ਼ੀ ਬਣਾਈ ਜਾਨੀ ਹੈ।
ਸਬਜ਼ੀ ਦੀ ਥੋੜੀ ਗੱਲ ਹੁੰਦੀ ਆ, ਸਬਜ਼ੀ ਤਾਂ ਘਰ ਦੀ ਹੁੰਦੀ ਆ। ਅਸੀਂ ਰੋਟੀ ਨਹੀਂ ਰੋਜ਼ ਖਾਂਦੇ, ਕਣਕ ਦੀ ਰੋਟੀ ਖਾਂਦੇ ਆ ਨਾ, ਰੋਜ਼ ਹੀ ਉਹੀ ਪਕਾ ਕੇ ਖਾਈਦੀ ਆ। ਜੇ ਇੱਕ ਸਬਜ਼ੀ ਦੂਜੇ ਤੀਜੇ ਦਿਨ ਬਣ ਜਾਂਦੀ ਆ ਤੇ ਇਹ 'ਚ ਆਖਰ ਕਿੱਧਰ ਦੀ ਆ ਗਈ ਆ?
ਦੂਜੇ ਤੀਜੇ ਦਿਨ ਕਿੱਥੇ? ਮੈਂ ਤੇ ਵੇਖਦਾ ਰਹਿੰਦਾ ਬਸ ਇੱਕੋ ਹੀ ਸਬਜ਼ੀ ਬਣਦੀ ਹੈ। ਮੈਂ ਸਬਜ਼ੀ ਕਾਹਦੀ ਲਾਈ ਹੈ?
ਤੁਸੀਂ ਨਾ ਅੱਗੇ ਤੋਂ ਨਾ ਲਾਇਓ ਸਬਜ਼ੀਆਂ, ਠੀਕ ਹੈ ਨਾ? ਇੱਕ ਸਬਜ਼ੀ ਲਾ ਕੇ ਤੇ ਤੁਸੀਂ ਸਿਰੇ ਚੁੱਕ ਲਈ ਆ। ਲੋਕਾਂ ਨੇ ਵੰਨ ਸੁਵੰਨੀਆਂ ਸਬਜ਼ੀਆਂ ਬੀਜੀਆਂ ਹੁੰਦੀਆਂ ਵਾ। ਹੁਣ ਜਾ ਹਾਂ ਜਾ ਕੇ ਤੇ ਗਰਮੀਆਂ ਵਾਲੀਆਂ ਸਬਜ਼ੀਆਂ ਲਾਓ, ਉਹ ਥਾਂ ਇਦਾਂ ਹੀ ਪਿਆ ਵਾ।
ਚੱਲ ਲਾ ਲਾਂਗੇ ਗਰਮੀਆਂ ਵਾਲੀਆਂ ਵੀ ਸਬਜ਼ੀਆਂ। ਚੱਲ ਠੀਕ ਹੈ, ਤੂੰ ਜੋੜ ਲੈ ਕੱਪੜੇ ਫਿਰ।
ਤੇ ਜੋੜ ਲਾਂਗੇ। ਵੱਡੇ ਮੈਨੂੰ ਸਮਝਾਉਂਦੇ ਆ। ਹੁਣ ਉਹਨਾਂ ਨੂੰ ਜੇ ਮੈਂ ਹੁਣ ਤੋਂ ਨਾ ਰੋਕਾਂਗੀ ਆ ਜੰਕ ਫੂਡ ਖਾਣ ਵਾਸਤੇ, ਤੇ ਉਹਨਾਂ ਦੀ ਤੇ ਇਹੋ ਹੀ ਆਦਤ ਬਣ ਜਾਣੀ ਆ, ਸੌ ਬਿਮਾਰੀਆਂ ਦਾ ਘਰ। ਆਪੇ ਇਹਨਾਂ ਨੂੰ ਪਤਾ ਲੱਗੇਗਾ ਨਾ ਇੱਕ ਨਾ ਇੱਕ ਦਿਨ ਵੀ ਮੈਂ ਸੱਚ ਹੀ ਕਹਿੰਦੀ ਹਾਂ। ਮੇਰੇ ਦੁਆਲੇ ਸਾਰੇ ਚੜੇ ਰਹਿੰਦੇ ਆ।
ਚੱਲ।
ਹਾਂਜੀ।
ਸਨਮ, ਆ ਤੁਹਾਡੇ ਵਾਸਤੇ ਲਿਆਣਾ ਬਰਗਰ। ਤੇ ਮੰਮੀ ਤੇਰੀ ਕਿੱਥੇ ਹੈ?
ਉਹ ਛੱਤ ਤੇ ਕੱਪੜੇ ਧੋਣ ਡੇ।
ਤੇ ਉਹਨੂੰ ਪਤਾ ਨਾ ਲੱਗੇ ਤੇ ਖਾ ਲਓ, ਮੈਂ ਤੇ ਗੋਲ ਗੱਪੇ ਖਾ ਕੇ ਆ ਗਿਆ, ਠੀਕ ਹੈ?
ਹਾਂਜੀ, ਕੋਈ ਨਹੀਂ ਪਤਾ ਲੱਗਦਾ।
ਹਾਂ, ਖਾ ਲਓ ਫਿਰ ਦੋਵੇਂ ਜਣੇ, ਠੀਕ ਹੈ ਨਾ?
ਖਾਲਾ ਨਹੀਂ ਤੇ ਫੇਰ ਉਹਨਾਂ ਸੁਣਾਉਣ ਲੱਗ ਪੈਣਾ ਆਪਣੇ ਪ੍ਰਵਚਨ।